ਦੇਖਦੇ ਆ ਵੀ ਆਹ ਬੰਦਾ ਮੱਥੇ ਲੱਗ ਗਿਆ ਯਾਰ, ਉਹ ਵੀ ਹੁਣ ਤਾਂ ਕੰਮ ਹੀ ਨਹੀਂ ਬਣਨਾ। ਬਹੁਤ ਲੋਕ ਕਿਸੇ ਨੂੰ ਦੇਖ ਕੇ ਪੁੱਠਾ ਮੁੜ ਜਾਂਦੇ ਨੇ ਵੀ ਇਹ ਤਾਂ ਬਹੁਤ ਜ਼ਿਆਦਾ ਮਨਹੂਸ ਹੈ। ਜੇ ਸਵੇਰੇ ਉੱਠਣ ਸਾਰ ਜੀ ਤੁਹਾਡੇ ਆਹ ਇਨਸਾਨ ਮੱਥੇ ਲੱਗ ਜਾਂਦਾ ਹੈ, ਤਾਂ ਤੁਹਾਨੂੰ ਜ਼ਿੰਦਗੀ 'ਚ ਕਾਮਯਾਬ ਹੋਣ ਤੋਂ ਕੋਈ ਵੀ ਨਹੀਂ ਰੋਕ ਸਕਦਾ। ਪਹਿਲਾਂ ਤੁਸੀਂ ਆਹ ਛੋਟੀ ਜਿਹੀ ਇੱਕ ਕਹਾਣੀ ਸੁਣੋ ਜੀ। ਗੱਲ ਇਸ ਤਰ੍ਹਾਂ ਵੀ ਅਕਬਰ ਤੇ ਬੀਰਬਲ ਦੀ ਇਹ ਕਹਾਣੀ ਹੈ। ਤੇ ਅਕਬਰ ਕੋਲੇ ਜੀ ਸ਼ਿਕਾਇਤਾਂ ਆਉਣ ਲੱਗ ਗਈਆਂ ਵੀ ਆਪਣੇ ਰਾਜ ਦੇ ਵਿੱਚ ਇੱਕ ਮਨਹੂਸ ਬੰਦਾ ਹੈ ਜੀ, ਬਹੁਤ ਜ਼ਿਆਦਾ ਮਨਹੂਸ ਹੈ, ਵੀ ਉਹ ਜਿਹੜੇ ਵੀ ਬੰਦੇ ਦੇ ਮੱਥੇ ਲੱਗ ਜਾਂਦਾ, ਜਿਹੜੇ ਇਨਸਾਨ ਦੇ ਮੱਥੇ ਲੱਗ ਜਾਂਦਾ, ਉਹਦਾ ਨੁਕਸਾਨ ਹੋ ਜਾਂਦਾ ਹੈ। ਪਿੰਡਾਂ ਦੇ ਵਿੱਚ ਵੀ ਆਪਾਂ ਦੇਖਦੇ ਹਾਂ ਜੀ, ਕਿਸੇ ਬੰਦੇ ਦੇ ਕਈ ਵਾਰੀ ਕੋਈ ਮਸ਼ੀਨਰੀ ਖੜ੍ਹ ਗਈ, ਕਿਸੇ ਦਾ ਬੁੱਤ ਬਣਾ ਕੇ ਚੱਪਲਾਂ ਨਾਲ ਕੁੱਟਤਾ। ਆਪਾਂ ਇਦਾਂ ਦੀਆਂ ਚੀਜ਼ਾਂ ਦੇਖਦੇ ਹਾਂ ਵੀ ਆਹ ਬੰਦਾ ਮੱਥੇ ਲੱਗ ਗਿਆ ਯਾਰ, ਉਹ ਵੀ ਹੁਣ ਤਾਂ ਕੰਮ ਹੀ ਨਹੀਂ ਬਣਨਾ। ਬਹੁਤ ਲੋਕ ਕਿਸੇ ਨੂੰ ਦੇਖ ਕੇ ਪੁੱਠਾ ਮੁੜ ਜਾਂਦੇ ਨੇ ਵੀ ਇਹ ਤਾਂ ਬਹੁਤ ਜ਼ਿਆਦਾ ਮਨਹੂਸ ਹੈ। ਅਕਬਰ ਕੋਲੇ ਸ਼ਿਕਾਇਤਾਂ ਆਉਂਦੀਆਂ ਨੇ ਵੀ ਐਂ ਕਰਕੇ ਜੀ ਆਪਣੇ ਰਾਜ ਦੇ ਵਿੱਚ ਬਹੁਤ ਮਨਹੂਸ ਬੰਦਾ ਹੈ, ਵੀ ਉਹ ਬੰਦਾ ਜੀ ਜੇ ਕਿਸੇ ਦੇ ਮੱਥੇ ਲੱਗ ਜਾਂਦਾ ਹੈ, ਬਹੁਤ ਜ਼ਿਆਦਾ ਨੁਕਸਾਨ ਹੋ ਜਾਂਦਾ ਹੈ, ਚਾਹੇ ਉਹ ਕਿਸੇ ਮਰਜ਼ੀ ਦੇ ਮੱਥੇ ਲੱਗ ਜੇ, ਬੰਦਾ ਛੋਟਾ ਹੋਵੇ ਚਾਹੇ ਵੱਡਾ ਹੋਵੇ। ਅਕਬਰ ਕਹਿੰਦਾ ਵੀ ਐਂ ਤਾਂ ਨਹੀਂ ਹੋ ਸਕਦਾ ਯਾਰ, ਵੀ ਇਹ ਗੱਲ ਤਾਂ ਹੋ ਹੀ ਨਹੀਂ ਸਕਦੀ ਵੀ ਇਨਸਾਨ ਮਾੜਾ ਕਿਵੇਂ ਹੋ ਸਕਦਾ, ਕੋਈ ਵੀ ਇਨਸਾਨ ਹੈ, ਆਪਾਂ ਵੀ ਪੈਦਾ ਹੋਏ ਆ ਧਰਤੀ ਤੇ, ਵੀ ਇਨਸਾਨ ਕਿਵੇਂ ਕੋਈ ਮਾੜਾ ਹੋ ਸਕਦਾ ਯਾਰ, ਹਰੇਕ ਦੇ ਆਪਣੇ ਆਪਣੇ ਕਰਮ ਨੇ। ਹੁਣ ਪ੍ਰਮਾਤਮਾ ਨੇ ਕਿਸੇ ਦੀ ਸ਼ਕਲ ਤੇ ਵੀ ਇਹ ਥੋੜ੍ਹੀ ਲਿਖ ਕੇ ਭੇਜਤਾ ਵੀ ਇਹ ਜਿਹਦੇ ਮੱਥੇ ਲੱਗ ਗਿਆ ਉਹਦਾ ਕੰਮ ਨਹੀਂ ਬਣਨਾ, ਉਹਦਾ ਨੁਕਸਾਨ ਹੋ ਜੂ। ਉਹ ਕਹਿੰਦਾ ਵੀ ਝੱਟ ਦੇਖੀਏ ਆਪਾਂ। ਉਹ ਜੀ ਐਲਾਨ ਕਰ ਦਿੰਦਾ, ਉਹ ਕਹਿੰਦਾ ਮੰਤਰੀਆਂ ਸੰਤਰੀਆਂ ਨੂੰ, ਐਂ ਕਰੋ ਜੀ, ਆਹ ਬੰਦੇ ਨੂੰ ਪੇਸ਼ ਕਰੋ, ਜਦੋਂ ਵੀ ਮੈਂ ਸਵੇਰੇ ਸੁੱਤਾ ਉੱਠੂੰਗਾ ਤਾਂ ਇਹ ਮੇਰੇ ਮੱਥੇ ਲੱਗੇ, ਬਸ ਅੱਖ ਖੋਲ੍ਹਣ ਸਾਰ ਵੀ ਇਹ ਬੰਦਾ ਹੋਵੇ, ਵੀ ਇੰਨਾ ਵੀ ਨਾ ਹੋਵੇ ਵੀ ਗੈਪ ਵੀ ਤੁਰੇ ਜਾਂਦੇ ਮੱਥੇ ਲੱਗੇ, ਵੀ ਜਦੋਂ ਮੈਂ ਅੱਖ ਖੋਲ੍ਹਾਂ ਇਹ ਬੰਦਾ ਮੇਰੇ ਸਾਹਮਣੇ ਹੋਣਾ ਚਾਹੀਦਾ। ਚਲੋ ਜੀ, ਸੰਤਰੀ ਜਿਹੜੇ ਉਹਦੇ ਮੰਤਰੀ ਹੁੰਦੇ ਨੇ, ਉਹ ਐਡਵਾਈਜ਼ ਕਰਦੇ ਨੇ ਵੀ ਮਹਾਰਾਜ ਜੀ, ਵੀ ਇਹ ਬੰਦਾ ਬਹੁਤ ਜ਼ਿਆਦਾ ਭੈੜਾ ਹੈ, ਇਹ ਜਿਹਦੇ ਮੱਥੇ ਲੱਗ ਜਾਂਦਾ ਨੁਕਸਾਨ ਹੁੰਦਾ, ਵੀ ਆਪਦੀਆਂ ਕਹਾਣੀਆਂ ਵੀ ਸੁਣਾਉਣ ਲੱਗ ਜਾਂਦੇ ਨੇ। ਹੁਣ ਉਹ ਬਾਦਸ਼ਾਹ ਸੀ, ਉਹ ਕਿੱਥੇ ਸਾਰਦਾ ਸੀਗਾ ਜੀ, ਉਹ ਤਾਂ ਦੇਖਣਾ ਚਾਹੁੰਦਾ ਸੀ ਵੀ ਰਿਜ਼ਲਟ ਹੈ ਕੀ ਹੈ। ਉਸ ਤੋਂ ਬਾਅਦ ਕੀ ਹੁੰਦਾ ਜੀ, ਉਹ ਬੰਦੇ ਨੂੰ ਲਿਆਂਦਾ ਜਾਂਦਾ ਹੈ, ਲਿਆ ਕੇ ਜਦੋਂ ਅਕਬਰ ਸੌਂ ਜਾਂਦਾ ਜੀ, ਸਵੇਰ ਤੱਕ ਵੀ ਇੰਨੇ ਵਜੇ ਇਹ ਉੱਠਦਾ ਹੈ, ਉਹਦੇ ਸਾਹਮਣੇ ਖੜ੍ਹਾ ਕਰ ਦਿੰਦੇ ਨੇ ਵੀ ਇੱਥੇ ਖੜ੍ਹਿਆ ਰਹਿ। ਜਦੋਂ ਜੀ ਅਕਬਰ ਦੀ ਸਵੇਰੇ ਅੱਖ ਖੁੱਲ੍ਹਦੀ ਹੈ, ਉਹ ਬੰਦਾ ਸਾਹਮਣੇ ਆਇਆ ਖੜ੍ਹਿਆ ਹੁੰਦਾ, ਮਹਾਰਾਜ ਜੀ ਉਹ ਨਮਸਕਾਰ ਕਰ ਦਿੰਦਾ ਹੈ। ਅਕਬਰ ਉੱਠਦਾ, ਕਹਿੰਦਾ ਵੀ ਅੱਛਾ ਤੂੰ ਐ ਮਨਹੂਸ ਬੰਦਾ? ਕਹਿੰਦਾ ਹਾਂਜੀ, ਵੀ ਉਹ ਬੰਦਾ ਮੈਂ ਹੀ ਆ, ਵੀ ਜਿਹੜਾ ਬੰਦਾ ਜਿਹਦੇ ਮੱਥੇ ਲੱਗਣ ਨਾਲ ਨੁਕਸਾਨ ਹੁੰਦੇ ਨੇ, ਕੰਮ ਖਰਾਬ ਹੋ ਜਾਂਦਾ ਹੈ, ਵੀ ਮੈਂ ਤਾਂ ਜੀ ਡਰਨ ਲੱਗ ਰਿਹਾ ਵੀ ਤੁਹਾਡਾ ਜੇ ਨੁਕਸਾਨ ਹੋ ਗਿਆ ਤੁਸੀਂ ਪਤਾ ਨਹੀਂ ਮੇਰਾ ਕੀ ਕਰੋਗੇ, ਵੀ ਮੇਰੇ 'ਚ ਕੋਈ ਖੋਟ ਨਹੀਂ ਜੀ, ਮੈਂ ਤਾਂ ਲੁਕ ਛਿਪ ਕੇ ਵੀ ਪਿੰਡ ਵੀ ਛੱਡ ਰਿਹਾ, ਮੈਂ ਤਾਂ ਜੰਗਲ 'ਚ ਰਹਿਣਾ ਹੀ ਸਟਾਰਟ ਕਰ ਰੱਖਿਆ। ਅਕਬਰ ਕਹਿੰਦਾ ਨਹੀਂ ਨਹੀਂ, ਐ ਤੂੰ ਕਿਵੇਂ ਮਾੜਾ ਹੋ ਜਾਏਗਾ ਯਾਰ, ਕਹਿੰਦਾ ਤੇਰਾ ਕਲੰਕ ਮੈਂ ਧੋਊਂਗਾ, ਤੂੰ ਚੱਕਰ ਨਾ ਮਾਰ। ਕੀ ਕਰਦਾ ਜੀ, ਜਦੋਂ ਅਕਬਰ ਬਾਦਸ਼ਾਹ ਉੱਠ ਕੇ ਪੈਰਾਂ ਦੀ ਜੁੱਤੀ ਜਿਹੀ ਪਾਉਣ ਲੱਗਦਾ, ਤੇ ਪਹਿਲਾਂ ਆਪਾਂ ਪਾਣੀ ਪੀਂਦੇ ਹੁੰਦੇ ਸੀਗੇ ਪਹਿਲਾਂ ਵਾਲੇ, ਤੇ ਅੱਜ ਕੱਲ੍ਹ ਤਾਂ ਤੁਹਾਨੂੰ ਪਤਾ ਚਾਹਾਂ ਟੀਆਂ ਮੰਗਦੇ ਨੇ। ਸਵੇਰੇ ਉੱਠਣ ਸਾਰ ਪਹਿਲਾਂ ਲੋਟਾ ਜਿਹਾ ਪਿਆ ਹੁੰਦਾ ਸੀ, ਉਹ 'ਚੋਂ ਪਾਣੀ ਭਰ ਕੇ ਪੀਂਦੇ ਹੁੰਦੇ ਸੀ। ਅਕਬਰ ਜਦੋਂ ਪਾਣੀ ਭਰ ਕੇ ਪੀਣ ਲੱਗਦਾ ਹੈ, ਧਿਆਨ ਉਹਦਾ ਉਹ ਬੰਦੇ 'ਚ ਹੁੰਦਾ ਜੀ, ਉਹ ਲੋਟਾ ਜਿਹਾ ਛੁੱਟ ਜਾਂਦਾ ਤੇ ਫੁੱਟ ਜਾਂਦਾ। ਮਿੱਟੀ ਦੇ ਭਾਂਡੇ ਸੀਗੇ, ਡਿੱਗਣ ਸਾਰ ਟੁੱਟ ਜਾਂਦੇ ਨੇ। ਅਕਬਰ ਉਹ ਬੰਦੇ ਕਣੀ ਦੇਖਦਾ ਹੈ ਤੇ ਫੇਰ ਆਪਦੇ ਆਪ ਨੂੰ ਕਹਿੰਦਾ, ਕਹਿੰਦਾ ਨਹੀਂ ਨਹੀਂ ਯਾਰ, ਇਹ ਤਾਂ ਮੇਰੇ ਹੱਥ 'ਚੋਂ ਛੁੱਟਿਆ, ਕਹਿੰਦਾ ਤੇਰੀ ਸ਼ਕਲ ਦੇਖਣ ਨਾਲ ਥੋੜ੍ਹੀ ਮੇਰਾ ਨੁਕਸਾਨ ਹੋ ਗਿਆ ਵੀ ਇਹ ਲੋਟਾ ਜਿਹਾ ਟੁੱਟ ਗਿਆ, ਪਾਣੀ ਡੁੱਲ੍ਹ ਗਿਆ। ਨਾ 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 ਨਾ, ਕਹਿੰਦਾ ਇਹ ਮੇਰੇ ਕਰਕੇ ਹੋਇਆ, ਤੇਰੇ ਕਰਕੇ ਨਹੀਂ ਹੋਇਆ, ਕਹਿੰਦਾ ਇੱਥੇ ਗਲਤ ਹੈ। ਕਹਿੰਦਾ ਚਲੋ ਠੀਕ ਹੈ ਮਹਾਰਾਜ ਜੀ। ਉਸ ਤੋਂ ਬਾਅਦ ਉਹਨਾਂ ਦੇ ਗੱਲਾਂ ਗੱਲਾਂ ਦੇ ਵਿੱਚ ਜੀ ਅਕਬਰ ਜਦੋਂ ਉੱਠਣ ਲੱਗਦਾ, ਉਹਦਾ ਉਹ ਪਾਣੀ ਦੇ ਉੱਤੇ ਪੈਰ ਸਲਿੱਪ ਕਰ ਜਾਂਦਾ ਤੇ ਗਿੱਟਾ ਮੁੱਸ ਜਾਂਦਾ।
ਹੁਣ ਗਿੱਟਾ ਮੁੱਸ ਜਾਂਦਾ ਅਕਬਰ, ਉਹ ਫੇਰ ਦੇਖਦਾ, ਕਹਿੰਦਾ ਨਾ ਨਾ ਤੇਰੇ ਕਰਕੇ ਥੋੜੀ ਹੋਇਆ, ਮੈਨੂੰ ਦੇਖਣਾ ਚਾਹੀਦਾ ਸੀ, ਕਹਿੰਦਾ ਥੱਲੇ ਵੀ ਪਾਣੀ ਡੁੱਲਿਆ ਹੋਇਆ, ਮੈਂ ਪੈਰ ਧਰਦਾ ਤੇ ਸਲਿੱਪ ਹੋਊਗਾ ਤੇ ਮੇਰਾ ਗਿੱਟਾ ਮੁੱਸ ਗਿਆ। ਠੀਕ ਹੈ ਜੀ। ਕਹਿੰਦਾ ਉਸ ਤੋਂ ਬਾਅਦ ਇੰਨੇ 'ਚ ਹੀ ਜੀ ਇੱਕ ਸਿਪਾਹੀ ਭੱਜਿਆ ਭੱਜਿਆ ਆਉਂਦਾ, ਮਹਾਰਾਜ ਜੀ ਕਹਿੰਦਾ ਵੀ ਬਹੁਤ ਵੱਡਾ ਨੁਕਸਾਨ ਹੋ ਗਿਆ ਆਪਣਾ। ਕਹਿੰਦਾ ਕੀ ਹੋ ਗਿਆ? ਕਹਿੰਦਾ ਐਂ ਕਰਕੇ ਨਾਲ ਵਾਲੇ ਰਾਜ ਵਾਲੇ ਰਾਜੇ ਨੇ ਆਪਣੇ ਤੇ ਹਮਲਾ ਕਰਤਾ ਜੀ, ਕਹਿੰਦਾ ਫੌਜਾਂ ਲੈ ਕੇ ਆ ਰਹੇ ਨੇ, ਕਹਿੰਦਾ ਸੂਹ ਮਿਲੀ ਹੈ। ਅਕਬਰ ਕਹਿੰਦਾ ਚੱਲ ਕੋਈ ਗੱਲ ਨਹੀਂ, ਸੂਹ ਮਿਲੀ ਹੈ, ਟਾਕਰਾ ਕਰਾਂਗੇ, ਲੜਾਂਗੇ, ਐਡਾ ਕੀ ਚੱਕਰ ਹੈ, ਕਹਿੰਦਾ ਨੁਕਸਾਨ ਹੋਣ ਵਾਲੀ ਕਿਹੜੀ ਗੱਲ ਹੈ ਇਹ। ਕਹਿੰਦਾ ਵੀ ਐਂ ਕਰਕੇ ਉਹਨਾਂ ਨੇ ਆਪਣਾ ਰਾਜ ਦੇ ਪਰਲੇ ਪਾਸੇ ਵਾਲੇ ਹਿੱਸੇ ਨੇ ਜਿਹੜੇ ਉਹ ਦੱਬ ਲਏ। ਚਲੋ ਜੀ ਅਕਬਰ ਉਹ ਬੰਦੇ ਕਣੀ ਦੇਖਦਾ, ਉਹ ਬੰਦਾ ਫੇਰ ਕਹਿ ਦਿੰਦਾ ਜੀ ਵੀ ਮਹਾਰਾਜ ਜੀ ਮੈਂ ਤੁਹਾਨੂੰ ਆਖਿਆ ਸੀ ਵੀ ਮੈਂ ਮਾੜਾ, ਤੁਸੀਂ ਮੈਨੂੰ ਮੱਥੇ ਲਵਾ ਲਿਆ, ਵੀ ਤੁਹਾਨੂੰ ਸਾਰਿਆਂ ਨੇ ਐਡਵਾਈਸ ਦਿੱਤੀ ਸੀਗੀ। ਨਹੀਂ ਨਹੀਂ ਕਹਿੰਦਾ ਯਾਰ ਉਹਨੇ ਕਿਹੜਾ ਹਮਲਾ ਹੁਣੀ ਕਰਤਾ, ਕਹਿੰਦਾ ਤੁਰਿਆ ਹੋਊਗਾ, ਕਹਿੰਦਾ ਹਮਲਾ ਕਰਤਾ, ਐਡਾ ਕੀ ਚੱਕਰ ਹੈ। ਉਸ ਤੋਂ ਬਾਅਦ ਜੀ ਨਾਲ ਦੀ ਨਾਲ ਅਕਬਰ ਕੋਲ ਇੱਕ ਸਿਪਾਹੀ ਹੋਰ ਆ ਜਾਂਦਾ। ਉਹ ਆ ਕੇ ਕਹਿੰਦਾ ਮਹਾਰਾਜ ਜੀ, ਕਹਿੰਦਾ ਆਪਣੇ ਘੋੜੇ ਵਾਲਾ ਜਿਹੜਾ ਅਸਤਬਲ ਸੀਗਾ ਉਹਦੀ ਕੰਧ ਡਿੱਗੀ ਜੀ, ਤੇ ਜੇ 5-7 ਘੋੜੇ ਆਪਣੇ ਫਰਾਰ ਹੋ ਗਏ ਜੰਗਲ ਵੱਲ। ਆ ਜਾ ਕਹਿੰਦਾ ਲੱਭ ਲਿਓ ਯਾਰ ਜੇ ਫਰਾਰ ਹੋ ਗਏ, ਐਡੀ ਕਿੱਡੀ ਗੱਲ ਹੈ। ਕਹਿੰਦਾ ਵੱਡੀ ਗੱਲ ਇਹ ਹੈ ਜੀ, ਜਿਹੜਾ ਤੁਹਾਡਾ ਸਭ ਤੋਂ ਪ੍ਰਿਆ ਘੋੜਾ ਸੀਗਾ, ਜਿਹੜਾ ਮੇਨ ਘੋੜਾ ਸੀ ਜਿਹਨੂੰ ਤੁਸੀਂ ਪਿਆਰ ਕਰਦੇ ਸੀ, ਉਹ ਵੀ ਭੱਜ ਗਿਆ ਨਾਲ। ਕਹਿੰਦਾ ਯਾਰ ਬੜਾ ਟੇਢਾ ਹੋਇਆ ਕੰਮ। ਨਾਲ ਦੀ ਨਾਲ ਇੱਕ ਸਿਪਾਹੀ ਹੋਰ ਆਉਂਦਾ ਜੀ ਭੱਜਿਆ ਭੱਜਿਆ ਅਕਬਰ ਕੋਲੇ। ਉਹ ਕਹਿੰਦਾ ਮਹਾਰਾਜ ਜੀ ਆ ਕੇ ਕਹਿੰਦਾ ਵੀ ਬਹੁਤ ਵੱਡਾ ਅਨਰਥ ਹੋ ਗਿਆ। ਕਹਿੰਦਾ ਕੀ ਹੋ ਗਿਆ? ਕਹਿੰਦਾ ਆਪਣੇ ਖਜ਼ਾਨੇ 'ਚ ਅੱਗ ਲੱਗ ਗਈ। ਕਹਿੰਦਾ ਜੀ ਖਜ਼ਾਨੇ 'ਚ ਅੱਗ ਲੱਗ ਗਈ, ਕਹਿੰਦਾ ਆਪਣਾ ਬਹੁਤ ਜ਼ਿਆਦਾ ਧਨ ਨਸ਼ਟ ਸੀ, ਉਹ ਨਸ਼ਟ ਹੋ ਗਿਆ। ਕਹਿੰਦਾ ਧਨ ਸਮਾਨ ਸੀਗਾ ਜਿਹੜਾ ਬਹੁਤ ਕਰੋੜਾਂ ਦਾ ਨੁਕਸਾਨ ਹੋ ਗਿਆ। ਤੇ ਅਕਬਰ ਨੂੰ ਜੀ ਇੰਨੀਆਂ ਗੱਲਾਂ ਸੁਣਦੇ ਸੁਣਦੇ ਗੁੱਸਾ ਆ ਜਾਂਦਾ ਜੀ ਬਹੁਤ ਜ਼ਿਆਦਾ, ਵੀ ਇਹ ਤਾਂ ਯਾਰ ਬੰਦਾ ਹੀ ਬਹੁਤ ਮਨਹੂਸ ਹੈ, ਘੱਟੋ ਘੱਟ ਇੱਕ ਚੀਜ਼ ਤਾਂ ਹੋਵੇ ਵੀ ਬੰਦੇ ਦੀ ਸ਼ਾਂਤੀ ਮਿਲੇ, ਇਹਨੂੰ ਤਾਂ 10 ਖਬਰਾਂ ਮਿਲ ਗਈਆਂ ਵੀ ਐ ਹੋ ਗਿਆ ਫਲਾਨਾ ਹੋ ਗਿਆ। ਕਹਿੰਦਾ ਯਾਰ ਇਹ ਬੰਦਾ ਵਾਕਈ ਮਨਹੂਸ ਹੈ, ਇਹਨੂੰ ਗ੍ਰਿਫਤਾਰ ਕਰੋ। ਕਹਿੰਦਾ ਗ੍ਰਿਫਤਾਰ ਕਰਕੇ ਕਹਿੰਦਾ ਕੱਲ ਕੱਲ 'ਚ ਇਹਨੂੰ ਟੰਗ ਦਿਓ, ਕਹਿੰਦਾ ਫਾਹੇ ਟੰਗ ਦਿਓ। ਬੰਦੇ ਨੂੰ ਫੜ ਲਿਆ ਜਾਂਦਾ ਜੀ, ਚੱਕ ਕੇ ਉਹਨੂੰ ਜੇਲ੍ਹ 'ਚ ਡੇਗ ਲੈਂਦੇ ਨੇ ਤੇ ਉਹਨੂੰ ਪੁੱਛ ਲੈਂਦੇ ਵੀ ਤੇਰੀ ਆਖਰੀ ਇੱਛਾ ਕੀ ਹੈ। ਉਹ ਕਹਿੰਦਾ ਜੀ ਆਖਰੀ ਇੱਛਾ ਤਾਂ ਕੁਛ ਨਹੀਂ ਹੈਗੀ, ਮਰਨਾ ਤਾਂ ਮੈਂ ਵੈਸੇ ਹੀ ਚਾਹੁੰਦਾ ਸੀ, ਜੰਗਲ 'ਚ ਤੁਰਿਆ ਫਿਰਦਾ ਸੀ, ਤੁਸੀਂ ਨਾ ਮਾਰਦੇ, ਕਹਿੰਦਾ ਕੋਈ ਸ਼ੇਰ ਬਘਿਆੜ ਫੜ ਕੇ ਖਾ ਜਾਂਦਾ। ਤੁਸੀਂ ਐਂ ਕਰੋ, ਕਹਿੰਦਾ ਜੀ ਮੈਂ ਬੀਰਬਲ ਨੂੰ ਮਿਲਣਾ ਚਾਹੁੰਦਾ, ਕਹਿੰਦਾ ਇੱਕ ਵਾਰੀ। ਕਹਿੰਦੇ ਵੀ ਠੀਕ ਹੈ, ਤੇਰੀ ਆਖਰੀ ਇੱਛਾ ਪੂਰੀ ਕਰ ਦਿੰਦੇ। ਬੀਰਬਲ ਆ ਜਾਂਦਾ ਜੀ, ਬੀਰਬਲ ਕੋਲੇ ਸੁਨੇਹਾ ਲੱਗਦਾ ਜਦੋਂ ਵੀ ਐਂ ਕਰਕੇ ਜੀ ਬੰਦਾ ਕੋਈ ਮਿਲਣਾ ਚਾਹੁੰਦਾ, ਚੱਲ ਆ ਜਾਂਦਾ ਆਖਰੀ ਇੱਛਾ ਪੂਰੀ ਕਰਨ, ਵੀ ਫਾਂਸੀ ਦੀ ਸਜ਼ਾ ਹੋਈ ਹੈ ਉਹਨੂੰ। ਆ ਕੇ ਬੀਰਬਲ ਉਹਨੂੰ ਮਿਲਦਾ, ਬੀਰਬਲ ਨੂੰ ਉਹ ਸਾਰੀ ਮਿੱਥਿਆ ਦੱਸ ਦਿੰਦਾ ਵੀ ਮਹਾਰਾਜ ਜੀ ਮੇਰੇ ਨਾਲ ਆਹ ਚੱਕਰ ਹੋ ਗਿਆ, ਵੀ ਮੈਨੂੰ ਤਾਂ ਜੀ ਵੀ ਰਾਜੇ ਨੇ ਵੀ ਫਾਂਸੀ ਦੀ ਸਜ਼ਾ ਦੇਤੀ, ਵੀ ਮੈਂ ਮਾੜਾ, ਮੈਂ ਵਾਕਈ ਮਾੜਾ, ਵੀ ਮੇਰਾ ਕੋਈ ਜਾਂ ਤਾਂ ਹੱਲ ਦੱਸੋ, ਮੈਨੂੰ ਜਿਉਣ ਦੀ ਇੱਛਾ। ਹੁਣ ਬੀਰਬਲ ਜੀ ਸਭ ਤੋਂ ਜ਼ਿਆਦਾ ਬੁੱਧੀਮਾਨ ਮੰਨਿਆ ਗਿਆ, ਬਹੁਤ ਜ਼ਿਆਦਾ ਚਾਤਰ ਚਲਾਕ ਤੇ ਬੁੱਧੀਮਾਨ, ਕਿਉਂਕਿ ਉਹ ਬੰਦਾ ਇੱਕ ਅਜਿਹਾ ਮੰਨਿਆ ਗਿਆ, ਉਹਦੀਆਂ ਕਹਾਣੀਆਂ ਆਪਾਂ ਸੁਣਦੇ ਹਾਂ ਅਕਸਰ ਵੀ ਉਹਦੇ ਕੋਲੇ ਹਰੇਕ ਚੀਜ਼ ਦਾ ਹੱਲ ਸੀਗਾ, ਹਰੇਕ ਚੀਜ਼ ਦਾ, ਜਿਹੜੀ ਵੀ ਚੀਜ਼ ਉਹਦੇ ਕੋਲੇ ਆ ਜਾਂਦੀ, ਕੋਈ ਵੀ ਮੁਸ਼ਕਲ ਆਉਂਦੀ, ਹਰੇਕ ਚੀਜ਼ ਦਾ ਉਹਦੇ ਕੋਲੇ ਹੱਲ ਸੀ। ਉਹ ਨਿਕੰਮਾ ਬੰਦਾ ਨਹੀਂ ਸੀ ਮੈਂ ਕਿਸੇ ਚੀਜ਼ ਦਾ ਹੱਲ ਨਹੀਂ ਦਿੰਦਾ। ਉਸ ਤੋਂ ਬਾਅਦ ਕੀ ਹੁੰਦਾ ਜੀ, ਬੀਰਬਲ ਉਹਨੂੰ ਇੱਕ ਸਕੀਮ ਦੱਸ ਜਾਂਦਾ, ਕਹਿੰਦਾ ਵੀ ਜਦੋਂ ਸਵੇਰੇ ਤੈਨੂੰ ਫਾਹੇ ਟੰਗਣਗੇ, ਕਹਿੰਦਾ ਤੂੰ ਬਸ ਐਂ ਕਰੀਂ ਵੀ ਹੱਸਣਾ ਸਟਾਰਟ ਕਰ ਦੇ। ਸਕੀਮ ਦੱਸ ਜਾਂਦਾ ਉਹਨੂੰ।
ਕਹਿੰਦਾ ਜੀ ਠੀਕ ਹੈ। ਦੂਜੇ ਦਿਨ ਜਦੋਂ ਜੀ ਅਕਬਰ ਬਾਦਸ਼ਾਹ ਤੇ ਸਾਹਮਣੇ ਸਾਰੇ ਖੜ੍ਹਾ ਕੇ ਵੀ ਚਲੋ ਇਹਨੂੰ ਟੰਗੋ ਮਨਹੂਸ ਬੰਦੇ ਨੂੰ ਫਾਹੇ, ਇਹਨੂੰ ਰਾਜ ਚੋਂ ਹੀ ਖਤਮ ਕਰੋ, ਜਿਹੜਾ ਐਡਾ ਮਨਹੂਸ ਬੰਦਾ ਜਿਹਨੂੰ ਦੇਖਣ ਸਾਰ 10 ਤੋਂ 12 ਘਟਨਾਵਾਂ ਆਈਆਂ ਹੁੰਦੀਆਂ ਨੇ, ਜਿਹੜਾ ਨੁਕਸਾਨ ਹੀ ਹੁੰਦਾ ਬੰਦੇ ਸਿਰ ਤੇ, ਡਿਪਰੈਸ਼ਨ ਆਉਂਦਾ, ਇਹਨੂੰ ਖਤਮ ਕਰੋ ਬੰਦੇ ਨੂੰ। ਜਦੋਂ ਉਹਦੇ ਸਿਰ ਦੇ ਉੱਤੇ ਉਹ ਚੜ੍ਹਾ ਲੈਂਦੇ ਆ ਜੀ, ਨਕਾਬ ਜਿਹਾ ਚੜ੍ਹਾਉਂਦੇ ਹੁੰਦੇ ਨੇ ਜਿਹੜਾ ਕਾਲਾ ਜਿਹਾ ਤੁਸੀਂ ਦੇਖਿਆ ਫਾਹੇ ਟੰਗਣ ਵੇਲੇ, ਗਲ 'ਚ ਰੱਸਾ, ਉਹ ਹੱਸਣਾ ਸਟਾਰਟ ਕਰ ਦਿੰਦਾ ਜ਼ੋਰ ਜ਼ੋਰ ਨਾਲ, ਹਾ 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 ਹੱਸਦਾ ਪੂਰੇ ਜ਼ੋਰ ਨਾਲ। ਅਕਬਰ ਕਹਿੰਦਾ ਹੁਣ ਇਹਨੂੰ ਕੀ ਹੋ ਗਿਆ? ਉਹ ਦੱਸਦੇ ਆ ਨਾਲ ਵਾਲੇ ਸਿਪਾਹੀ, ਕਹਿੰਦੇ ਜੀ ਪਾਗਲ ਹੋ ਗਿਆ, ਵੀ ਮੌਤ ਦਮੇ ਦੇਖ ਕੇ ਹਰੇਕ ਬੰਦਾ ਡਰ ਜਾਂਦਾ, ਪਾਗਲ ਹੋ ਗਿਆ। ਕਹਿੰਦਾ ਚੱਲ ਪੁੱਛ ਤਾਂ ਲਈਏ ਇਹਨੂੰ ਕੀ ਹੋ ਗਿਆ। ਉਹ ਕਹਿੰਦਾ ਵੀ ਕੀ ਹੋ ਗਿਆ ਤੈਨੂੰ? ਕਹਿੰਦਾ ਪਾਗਲ ਹੋ ਗਿਆ। ਕਹਿੰਦਾ ਨਾ ਨਾ ਜੀ ਪਾਗਲ ਨਹੀਂ ਹੋਇਆ, ਕਹਿੰਦਾ ਮੈਂ ਤਾਂ ਹੱਸ ਰਿਹਾ। ਕਹਿੰਦਾ ਕਾਹ ਤੋਂ ਹੱਸ ਰਿਹਾ? ਕਹਿੰਦਾ ਵਜ੍ਹਾ ਦੱਸ ਕੇ ਜਾ ਮਰਦਾ ਮਰਦਾ। ਕਹਿੰਦਾ ਜੀ ਮੇਰੇ ਨਾਲੋਂ ਵੀ ਮਨਹੂਸ ਬੰਦਾ ਹੈਗਾ, ਕਹਿੰਦਾ ਰਾਜ ਦੇ ਵਿੱਚ ਇੱਕ ਹੋਰ, ਉਹਦਾ ਕੀ ਬਣੂਗਾ? ਚੱਲ ਮੈਨੂੰ ਤਾਂ ਤੁਸੀਂ ਫਾਹੇ ਲਾਤਾ, ਇੱਕ ਬੰਦਾ ਹੋਰ ਵੀ ਹੈ। ਰਾਜਾ ਕਹਿੰਦਾ ਕਮਾਲ ਹੈ, ਇੱਕ ਇਹਦੇ ਨਾਲ ਦਾ ਹੋਰ ਹੈ, ਟੰਗਣਾ ਉਹਨੂੰ ਵੀ। ਕਹਿੰਦਾ ਬਾਈ ਨਾਂ ਦੱਸ ਬੰਦੇ ਦਾ। ਕਹਿੰਦਾ ਜੀ ਮੈਂ ਨਾਂ ਨਹੀਂ ਦੱਸ ਸਕਦਾ। ਕਹਿੰਦਾ ਨਾਂ ਤਾਂ ਤੈਨੂੰ ਦੱਸਣਾ ਪਊਗਾ, ਰਾਜ ਦੀ ਸਾਰੀ ਅੱਗੇ ਤਰੱਕੀ ਦਾ ਸਵਾਲ ਹੈ, ਅੱਗੇ ਹੋਰ ਬੰਦਿਆਂ ਦੇ ਵੀ ਨੁਕਸਾਨ ਹੋਣਗੇ, ਮੇਰੇ ਮੱਥੇ ਫੇਰ ਲੱਗ ਗਿਆ ਫੇਰ ਵੀ ਨੁਕਸਾਨ ਹੈ। ਨਹੀਂ ਕਹਿੰਦਾ ਵੀ ਤੇਰੇ ਮੈਂ ਸਣੇ ਜਵਾਕ ਜੱਲੇ ਸਾਰੇ ਕੋਹਲੂ 'ਚ ਪੀੜੂੰਗਾ, ਉਹਨਾਂ ਨੂੰ ਫਾਹੇ ਟੰਗੂਗਾ, ਮੈਨੂੰ ਨਾਂ ਦੱਸ। ਕਹਿੰਦਾ ਜੀ ਜਿਹੜਾ ਬੰਦਾ ਇਸ ਟਾਈਮ ਮੇਰੇ ਨਾਲ ਗੱਲ ਕਰ ਰਿਹਾ ਉਹ ਬੰਦਾ ਸਭ ਤੋਂ ਜ਼ਿਆਦਾ ਮਨਹੂਸ ਹੈ। ਰਾਜੇ ਨੂੰ ਹੋਰ ਗੁੱਸਾ ਆਇਆ ਅਕਬਰ ਨੂੰ, ਕਹਿੰਦਾ ਵੀ ਮੈਨੂੰ ਮਨਹੂਸ ਕਹਿੰਦਾ ਤੂੰ? ਕਹਿੰਦਾ ਐ ਕਿਵੇਂ? ਕਹਿੰਦਾ ਜੀ ਤੁਸੀਂ ਮਨਹੂਸ ਤਾਂ ਹੈਗੇ ਹੋ, ਤੁਹਾਡੇ ਜਦੋਂ ਤੁਸੀਂ ਮੈਂ ਪਹਿਲੀ ਵਾਰੀ ਕਹਿੰਦਾ ਮੱਥੇ ਲੱਗਿਆ, ਮੇਰੇ ਮੱਥੇ ਤੁਸੀਂ ਲੱਗੇ ਹੋ ਸਵੇਰੇ ਉੱਠਣ ਸਾਰ, ਮੈਨੂੰ ਮੌਤ ਦੀ ਸਜ਼ਾ ਮਿਲ ਗਈ। ਕਹਿੰਦਾ ਤੁਹਾਡੇ ਤੋਂ ਮਨਹੂਸ ਬੰਦਾ ਕੌਣ ਹੋ ਸਕਦਾ? ਅਕਬਰ ਝੱਟ ਦੇਣੇ ਸਮਝ ਗਿਆ, ਕਹਿੰਦਾ ਬੀਰਬਲ ਨੂੰ ਪੇਸ਼ ਕਰੋ, ਇਹ ਮਿਲਿਆ ਕਹਿੰਦਾ ਇਹਨੂੰ। ਕਹਿੰਦਾ ਮਿਲਿਆ? ਕਹਿੰਦਾ ਹਾਂਜੀ, ਅਸੀਂ ਇਹਨੇ ਆਖਰੀ ਇੱਛਾ ਕਿਹਾ ਸੀ, ਕਹਿੰਦੇ ਇਹਨੂੰ ਬੀਰਬਲ ਦੀ ਆਖਰੀ ਇੱਛਾ ਸੀ ਮਿਲਣ ਦੀ, ਉਹ ਮਿਲ ਗਿਆ ਇਹਨੂੰ। ਅਕਬਰ ਨੂੰ ਪੁੱਛਿਆ ਵੀ ਬੀਰਬਲ ਨੂੰ ਬੁਲਾ ਕੇ ਅਕਬਰ ਪੁੱਛਦਾ ਵੀ ਯਾਰ ਤੂੰ ਇਹਨੂੰ ਆਹ ਗੱਲ ਕਿਉਂ ਕਹੀ? ਉਹ ਕਹਿੰਦਾ ਜੀ ਮਨਹੂਸ ਇੱਥੇ ਕੋਈ ਨਹੀਂ ਹੁੰਦਾ ਹੈਗਾ, ਮਨਹੂਸ ਤੁਹਾਡੇ ਕਰਮ ਤੇ ਕੰਮ ਹੁੰਦੇ ਨੇ। ਅੱਗ ਕਿਵੇਂ ਲੱਗੀ? ਕਹਿੰਦਾ ਉੱਥੇ ਅਣਗਹਿਲੀ ਸੀਗੀ ਤਾਂ ਕਰਕੇ ਅੱਗ ਲੱਗ ਗਈ, ਦੀਵੇ 'ਚ ਕੋਈ ਤੇਲ ਡੁੱਲ ਗਿਆ, ਮੰਤਰੀ ਸੰਤਰੀ ਸੌਂ ਗਿਆ ਹੋਣਾ। ਅਸਤਬਲ ਦੀ ਕੰਧ ਕਿਵੇਂ ਡਿੱਗੀ? ਕਹਿੰਦਾ ਕਮਜ਼ੋਰ ਸੀ ਜੀ ਤਾਂ ਡਿੱਗੀ, ਚੰਗੇ ਤਰੀਕੇ ਨਾਲ ਕੱਢੀ ਹੁੰਦੀ ਉਹ ਕਿਉਂ ਡਿੱਗਦੀ? ਦੂਜੀ ਗੱਲ, ਪੈਰ ਸਲਿੱਪ ਤੁਹਾਡਾ ਹੋਇਆ, ਪਾਣੀ ਡੁੱਲਿਆ ਹੋਇਆ ਸੀ, ਤੁਸੀਂ ਦੇਖ ਕੇ ਪੈਰ ਧਰਨਾ ਸੀ ਤਾਂ ਪੈਰ ਸਲਿੱਪ ਹੋ ਗਿਆ। ਤੀਜੀ ਗੱਲ ਕਹਿੰਦਾ ਜੀ ਤੁਹਾਡੇ ਅੱਖ ਖੁੱਲਣ ਸਾਰ ਤਾਂ ਨਹੀਂ ਕਹਿੰਦਾ ਉਹ ਰਾਜਾ ਸੈਨਾ ਲੈ ਕੇ ਆਪਣੇ ਤੇ ਹਮਲਾ ਕਰਨ ਆ ਗਿਆ, ਉਹ ਤਾਂ ਪਹਿਲਾਂ ਹੀ ਤੁਰਿਆ ਹੋਊਗਾ, ਕੋਨੇ ਉਦੋਂ ਤਿਆਰੀ ਕਰੀ ਤੀ ਵੀ ਅੱਖ ਖੁੱਲੀ ਤੇ। ਇਹ ਬੰਦਾ ਮਨਹੂਸ ਨਹੀਂ ਹੈਗਾ ਜੀ, ਤੁਹਾਡੇ ਕਰਮ ਤੇ ਤੁਹਾਡੇ ਕਰਮ ਮਨਹੂਸ ਨੇ ਜਿਹੜੇ ਤੁਸੀਂ ਜ਼ਿੰਦਗੀ 'ਚ ਕਰ ਰਹੇ ਹੋ। ਆਪਣੀਆਂ ਕਮੀਆਂ ਲੱਭ ਕੇ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਅੱਗੇ ਵਧੋ, ਠੀਕ ਹੈ? ਉਹਨਾਂ ਕਮੀਆਂ ਨੂੰ ਸੁਧਾਰੋ, ਕਮੀਆਂ ਮਨਹੂਸ ਨੇ, ਬੰਦਾ ਕੋਈ ਮਨਹੂਸ ਨਹੀਂ ਹੁੰਦਾ। ਜੇ ਕਿਸੇ ਨੂੰ ਮੱਥੇ ਲੱਗਣ ਸਾਰ ਤੁਹਾਡੀ ਗੱਡੀ ਪੈਂਚਰ ਹੋ ਜਾਂਦੀ ਹੈ ਤਾਂ ਆਪਦੀ ਗੱਡੀ ਦਾ ਟਾਇਰ ਸੈੱਟ ਕਰਾਓ, ਟਾਇਰ ਬਦਲੋ, ਪੈਂਚਰ ਲਵਾ ਲਓ। ਸਾਹਮਣੇ ਵਾਲਾ ਬੰਦਾ ਕਿਵੇਂ ਮਨਹੂਸ ਹੋ ਸਕਦਾ ਯਾਰ? ਆਪਦੀ ਜ਼ਿੰਦਗੀ ਦੀਆਂ ਕਮੀਆਂ ਨੂੰ ਸੁਧਾਰੋ। ਤੁਸੀਂ ਸਵੇਰੇ ਉੱਠ ਕੇ ਸ਼ੀਸ਼ੇ 'ਚ ਆਪਣੇ ਆਪ ਨੂੰ ਦੇਖਿਆ ਕਰੋ, ਐਦੂੰ ਚੰਗਾ ਬੰਦਾ ਤੁਹਾਨੂੰ ਕੋਈ ਨਹੀਂ ਹੈਗਾ ਵੀ ਅੱਜ ਕੱਲ੍ਹ ਮਿੱਤਰਾ ਆਹ ਕਮੀਆਂ ਸੀਗੀਆਂ, ਅੱਜ ਆਹ ਕਮੀਆਂ ਦੂਰ ਕਰਾਂਗੇ। ਇਸ ਕਰਕੇ ਆਪਣੀ ਜ਼ਿੰਦਗੀ ਦੀਆਂ ਕਮੀਆਂ ਨੂੰ ਸੁਧਾਰੋ।